ਜੁੜਵਾਂ ਬੱਚੇ ਸੀਗੇ, 13 ਤੇ 14, 13 ਸਾਲ ਦੇ ਦੋ ਜੁੜਵਾਂ ਬੱਚੇ, ਦੋਨੋਂ ਹੀ ਮਾਰੇ ਗਏ। ਆਹ ਉਹਨਾਂ ਦਾ ਘਰ ਹੈਗਾ। ਆਹ ਜਿਹੜਾ ਬੰਬ ਹੈ, ਆਹ ਦੇਖੋ ਇੱਧਰ ਜਿਹੜਾ ਤੋੜਿਆ ਪਿਆ ਹੈਗਾ, ਸਾਰੀਆਂ ਕੰਧਾਂ ਦੇ ਉੱਤੇ ਬੰਬਾਂ ਦੇ ਨਿਸ਼ਾਨ ਨੇ। ਤੇ ਇਹਨਾਂ ਦੇ ਮਾਂ-ਬਾਪ ਹੈ ਜਿਹੜੇ ਅੱਜ ਸਾਨੂੰ ਨਹੀਂ ਮਿਲੇ ਹੈਗੇ, ਕਿਉਂਕਿ ਉਹ ਹਸਪਤਾਲ ਦੇ ਵਿੱਚ ਨੇ ਆਪ। ਤੇ ਜ਼ੋਇਆ ਤੇ ਦੂਸਰੇ ਬੱਚੇ ਦਾ ਕੀ ਨਾਂ ਜੀ? ਜ਼ਇਆ। ਜ਼ੋਇਆ ਤੇ ਜਇਆ ਦੋਨੋਂ ਭੈਣ ਭਰਾ ਸੀ, ਜੁੜਵਾਂ ਬੱਚੇ ਸੀ, ਦੋਨੋਂ ਹੀ ਮਾਰੇ ਗਏ। ਤਾਂ ਇਹ ਬੜੇ ਅਫਸੋਸ ਦੀ ਗੱਲ ਹੈ, ਕਹਿਣ ਨੂੰ ਕੋਈ ਸ਼ਬਦ ਨਹੀਂ ਹੈਗੇ। ਇਹ ਘਰ ਉਹਨਾਂ ਦਾ ਹੈਗਾ ਤੇ ਅਸੀਂ ਦੇਖ ਰਹੇ ਹਾਂਗੇ, ਬੜੀ ਮਤਲਬ ਦੁਖਦਾਈ ਕਾਂਡ ਹੈ ਇਹ। ਇਹ ਪੁੰਛ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਅਸੀਂ ਖੜੇ ਹਾਂ ਤੇ ਬੜਾ ਇਹ ਦੁਖਦਾਈ ਪਹਿਲੂ ਹੈ ਇਹ ਕਿ ਜੰਗਬਾਜ਼ ਨੇ ਜਿਹੜੇ ਉਹ ਮਤਲਬ ਆਪਣੇ ਹਥਿਆਰ ਵੇਚਣ ਦੀ ਖਾਤਰ ਕੁਝ ਵੀ ਕਰ ਸਕਦੇ, ਲੋਕਾਂ ਨੂੰ ਮਾਰ ਮਰਵਾ ਸਕਦੇ। ਤੇ ਜੁੜਵਾਂ ਭਰਾ ਸੀ ਜ਼ੋਇਆ ਤੇ ਜ਼ਇਆ, 13 ਸਾਲ ਦੇ, ਦੋਨੋਂ ਹੀ ਮਾਰੇ ਗਏ। ਤੇ ਉਧਰ ਸਕੂਟਰ ਦੇਖੋ, ਇਹ ਬੰਬ ਦੇ ਨਾਲ ਇਹ ਸਕੂਟਰ ਸੀ ਜਿਹੜਾ, ਇਹ ਵੀ ਸੜ ਕੇ ਸੁਆਹ ਹੋ ਗਿਆ। ਇਹ ਸਿਰਫ ਉਹਦਾ ਸਕੂਟਰ ਦਾ ਜਿਹੜਾ ਹੈਗਾ ਪਿੰਜਰ ਕਹਿ ਲਓ ਰਹਿ ਗਿਆ, ਬਾਕੀ ਸਾਰਾ ਸੜ ਗਿਆ। ਇਹ ਤਬਾਹੀ ਮਚਾਈ ਪਈ ਹੈ ਚਾਰੇ ਪਾਸੇ ਬੰਬਾਂ ਨੇ। ਇਹ ਪੁੰਛ ਸ਼ਹਿਰ ਹੈਗਾ, ਜ਼ਿਲ੍ਹਾ ਹੈੱਡਕੁਆਟਰ ਹੈ ਕਸ਼ਮੀਰ ਦਾ। ਬੜਾ ਦੁਖਦਾਈ ਹੈ। ਤੇ ਇੱਧਰ ਵੀ ਚਾਰੇ ਪਾਸੇ ਬੰਬਾਂ ਦੇ ਨਿਸ਼ਾਨ ਨੇ, ਕੰਧਾਂ ਦੇ ਉੱਤੇ, ਦੀਵਾਰਾਂ ਦੇ ਉੱਤੇ, ਉਧਰ ਘਰਾਂ ਦੇ ਅੰਦਰ ਬੰਬਾਂ ਨੇ ਤਬਾਹੀ ਮਚਾ ਰੱਖੀ ਹੈ ਚਾਰੇ ਪਾਸੇ। ਤੇ ਇੱਧਰ ਵੀ ਅੱਗੇ ਸਾਰੇ ਘਰਾਂ ਦੇ ਅੰਦਰ ਬੰਬਾਂ ਦੇ ਗੋਲੀਆਂ ਦੇ।
ਬੱਚਿਆਂ ਬਾਰੇ।
ਆ ਜਾਓ, ਆ ਜਾਓ ਮੈਡਮ, ਅੱਗੇ ਲੈ ਕੇ ਆਓ, ਇਹਨਾਂ ਤੋਂ ਪੁੱਛੋ, ਪੁੱਛਦੇ। ਹਾਂਜੀ, ਕੀ ਬੱਚਿਆਂ ਬਾਰੇ ਬਤਾਨਾ।
नाम है जोया अयान, उनके पापा का नाम है रमीज़ खान। वो यहाँ पे रेंट पे रहते थे यहाँ पे।
जी।
तो जैसे फायरिंग रात को शुरू हुई, वो नीचे वाले फ्लोर में आए थे, तो सुबह 6 बजे जैसे इधर पड़े गोले, तो वो फिर भागने लगे थे। भागते भागते वहां पहुंचे तो पीछे से तीसरा फटा, तो वो जाके उनके सर उनको लगे, तो वो बेचारे वहीं पे, लड़की की यहीं पे डेथ हो गई, तो लड़के की हॉस्पिटल में हुई। तो उनके पापा अभी भी जम्मू में है। हाँ, अभी भी जम्मू में है उनके।
हॉस्पिटल में?
हाँ, हॉस्पिटल में।
मम्मी उनके, बच्चों के?
मम्मी उनके वो साथ में ही है, उन बच्चों को उधर दफन करके तो उसी टाइम चले गए थे।
बच्चे दफन कर दिए?
दफन कर दिए उसी टाइम।
जुड़वा बच्चे थे?
जुड़वा थे, जुड़वा।
बहन भाई?
हाँ, बहन भाई, एक बहन एक भाई था। उनको दफन करके।
ਤਾਂ ਦੋਸਤੋ, ਇਹ ਬੜੇ ਦੁੱਖ ਦੀ ਗੱਲ ਹੈ ਕਿ ਕੀ ਨਾਮ ਹੈ ਤੁਹਾਡਾ?
मेरा नाम है फरहाना इकबाल।
ਫਰਹਾਨਾ?
फरहाना, हाँ।
ਹਾਂ, ਫਰਹਾਨਾ ਭੈਣ ਨੇ ਸਾਨੂੰ ਦੱਸਿਆ ਕਿ ਕਿਵੇਂ ਜੁੜਵਾਂ ਭੈਣ ਭਰਾ ਸੀ ਜਿਹੜੇ ਇਹ ਬੰਬਾਂ ਦੇ ਨਾਲ ਘਰਾਂ ਦੇ ਵਿੱਚ ਤਬਾਹੀ ਮਚਾਈ ਪਾਕਿਸਤਾਨ ਨੇ ਤੇ ਸਾਰੇ ਪਾਸੇ ਤਬਾਹੀ ਮਚਾ ਰੱਖੀ ਹੈ। ਘਰ ਢਹਿ ਗਏ ਹੈਗੇ ਤੇ ਕੰਧਾਂ ਤੋੜੀਆਂ ਪਈਆਂ ਹੈ, ਜਿਹੜੇ ਗਲੀਆਂ 'ਚ ਖੜੇ ਸਕੂਟਰ ਸੀਗੇ ਉਹ ਵੀ ਸੜ ਗਏ ਆ ਸਾਰੇ। ਤੇ ਫਰਹਾਨਾ ਭੈਣ ਸੀ ਜਿਹਨੇ ਸਾਨੂੰ ਜਾਣਕਾਰੀ ਦਿੱਤੀ ਹੈਗੀ। ਤੇ ਇਹ ਜਿਹੜੇ ਜ਼ੋਇਆ ਤੇ ਉਹਦੇ ਭਰਾ ਦੀ ਮੌਤ ਹੋ ਗਈ ਹੈ ਤੇ ਦੋਨੋਂ ਜਿਹੜੇ ਹੈਗੇ ਉਹਦੇ ਮਾਂ-ਬਾਪ ਹਸਪਤਾਲ ਦੇ ਵਿੱਚ ਦਾਖਲ ਨੇ ਹੈਗੇ ਹੁਣ। ਚਲੋ।